ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਪੰਜ ਕੰਮ ਕਰਨ ਵਾਲਿਆਂ ਤੇ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਆ। ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ 'ਚ ਕਮੀ ਨਹੀਂ ਆਉਂਦੀ। ਤਾਂ ਫਿਰ ਇਹ ਪੰਜ ਕੰਮ ਕਿਹੜੇ ਆ, ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਇਸ ਕਰਕੇ ਆਪ ਜੀ ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਕਹਿੰਦੇ ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਭਜਨ ਬੰਦਗੀ ਕਰਨ ਵਾਲੇ ਸੰਤ ਜੀ ਆਏ। ਉਹ ਹਰ ਰੋਜ਼ ਸਵੇਰੇ ਸ਼ਾਮ ਪਿੰਡ ਦੇ ਲੋਕਾਂ ਨੂੰ ਕਥਾ ਕਹਾਣੀਆਂ ਸੁਣਾ ਕੇ ਰੱਬ ਦੇ ਨਾਮ ਦੇ ਨਾਲ ਜੋੜਦੇ ਸਨ। ਕਹਿੰਦੇ ਉਹ ਕਹਾਣੀਆਂ ਦੇ ਰਾਹੀਂ ਲੋਕਾਂ ਨੂੰ ਆਪਣੇ ਜੀਵਨ ਦੇ ਵਿੱਚ ਸੁੱਖ ਪ੍ਰਾਪਤ ਕਰਨ ਦੀਆਂ ਜੁਗਤੀਆਂ ਦੱਸਦੇ ਸਨ। ਕਹਿੰਦੇ ਇੱਕ ਦਿਨ ਉਹ ਸੰਤ ਜੀ ਕਥਾ ਸੁਣਾ ਰਹੇ ਸਨ ਤਾਂ ਉਸ ਨਗਰ ਦਾ ਬਾਦਸ਼ਾਹ ਵੀ ਸੰਤ ਜੀ ਦੀ ਸੰਗਤ ਕਰਨ ਆਇਆ, ਉਹਨਾਂ ਦੀ ਕਥਾ ਸੁਣਨ ਆਇਆ। ਕਹਿੰਦੇ ਉਸ ਦਿਨ ਸੰਤ ਜੀ ਕਥਾ ਦੇ ਵਿੱਚ ਸਮਝਾ ਰਹੇ ਸੀ ਕਿ ਇਹ ਪੰਜ ਕੰਮ ਕਰਨ ਵਾਲਿਆਂ ਨੂੰ ਮੈਂ ਬਾਦਸ਼ਾਹ ਬਣਦੇ ਦੇਖਿਆ ਹੈ। ਇਹ ਪੰਜ ਕੰਮ ਕਰਨ ਵਾਲੇ ਆਪਣਾ ਲੋਕ ਅਤੇ ਪਰਲੋਕ ਸਹੇਲਾ ਕਰ ਲੈਂਦੇ ਆ। ਸੰਤ ਜੀ ਨੇ ਉਹ ਪੰਜ ਕੰਮ ਦੱਸਣ ਦੇ ਲਈ ਇੱਕ ਕਹਾਣੀ ਸੁਣਾਈ। ਕਿਹਾ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਅਮੀਰ ਆਦਮੀ ਰਹਿੰਦਾ ਸੀ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਧਨ, ਦੌਲਤ, ਸ਼ੋਹਰਤ ਸਭ ਕੁਝ ਪਰਮਪਿਤਾ ਪਰਮਾਤਮਾ ਨੇ ਉਹਨੂੰ ਬਹੁਤ ਦਿੱਤਾ ਸੀ। ਬਸ ਉਹਦੇ ਘਰ ਦੇ ਵਿੱਚ ਇੱਕੋ ਚੀਜ਼ ਦੀ ਕਮੀ ਸੀ, ਉਹਦੇ ਕੋਈ ਵੀ ਧੀ ਪੁੱਤ ਨਹੀਂ ਸੀ। ਇਸ ਕਰਕੇ ਉਹ ਅਮੀਰ ਆਦਮੀ ਦੀ ਪਤਨੀ ਬੜੀ ਪਰੇਸ਼ਾਨ ਰਹਿੰਦੀ। ਅਕਸਰ ਆਪਣੇ ਪਤੀ ਨੂੰ ਕਹਿੰਦੀ ਕਿ ਆਪਣਾ ਇੰਨਾ ਧਨ ਦੌਲਤ ਕਿਸ ਕੰਮ ਦਾ, ਜਦੋਂ ਇਹਨੂੰ ਸਾਂਭਣ ਵਾਲਾ ਹੀ ਕੋਈ ਨਹੀਂ। ਪਤਨੀ ਨੇ ਕਈ ਵਾਰ ਆਪਣੇ ਪਤੀ ਨੂੰ ਕਹਿਣਾ ਕਿ ਆਪਾਂ ਇਹ ਧਨ ਦੌਲਤ ਦੇ ਵਿੱਚੋਂ ਕੋਈ ਆਪਣੇ ਹੱਥੀਂ ਦਾਨ ਪੁੰਨ ਕਰ ਲਈਏ, ਆਪਣੇ ਜਾਣ ਮਗਰੋਂ ਵੀ ਤਾਂ ਇਹ ਲੋਕਾਂ ਨੇ ਹੀ ਸਾਂਭਣਾ ਹੈ। ਪਰ ਕਹਿੰਦੇ ਉਹ ਅਮੀਰ ਆਦਮੀ ਬਹੁਤ ਕੰਜੂਸ ਸੀ। ਉਹ ਆਪਣੀ ਪਤਨੀ ਨੂੰ ਕਹਿ ਦਿੰਦਾ ਕਿ ਆਪਾਂ ਜਿੰਨੀ ਦੇਰ ਤੱਕ ਜਿਉਂਦੇ ਹਾਂ ਉਨੀ ਦੇਰ ਤੱਕ ਤੂੰ ਆਨੰਦ ਮਾਣ, ਬਾਅਦ ਦੀ ਬਾਅਦ ਦੇ ਵਿੱਚ ਦੇਖੀ ਜਾਵੇਗੀ। ਕਹਿੰਦੇ ਉਹ ਆਦਮੀ ਇੰਨਾ ਕੰਜੂਸ ਸੀ ਕਿ ਇੱਕ ਦਾਣਾ ਵੀ ਭੁੰਜੇ ਨਾ ਡਿੱਗਣ ਦਿੰਦਾ। ਕਹਿੰਦੇ ਉਹਨਾਂ ਦੇ ਘਰ ਦੇ ਵਿੱਚ ਇੱਕ ਦਰਖਤ ਸੀ ਤੇ ਦਰਖਤ ਦੇ ਉੱਤੇ ਇੱਕ ਚਿੜੀ ਆਪਣੇ ਦੋ ਛੋਟੇ-ਛੋਟੇ ਬੱਚਿਆਂ ਦੇ ਨਾਲ ਰਹਿੰਦੀ, ਪਰ ਉਹ ਚਿੜੀ ਨੂੰ ਇਸ ਘਰ ਦੇ ਵਿੱਚੋਂ ਕਦੇ ਵੀ ਇੱਕ ਦਾਣਾ ਤੱਕ ਨਸੀਬ ਨਹੀਂ ਹੋਇਆ। ਉਹ ਚਿੜੀ ਬਾਹਰੋਂ ਚੋਗਾ ਚੁਗ ਕੇ ਆਪਣਾ ਪੇਟ ਭਰਦੀ ਅਤੇ ਆਪਣੇ ਬੱਚਿਆਂ ਨੂੰ ਵੀ ਪਾਲਦੀ। ਕਹਿੰਦੇ ਇੱਕ ਦਿਨ ਚਿੜੀ ਨੇ ਇਸ ਘਰ ਦੀ ਔਰਤ ਨੂੰ ਆਪਣੇ ਚੌਂਕੇ ਦੇ ਵਿੱਚ ਬੜੀ ਉਦਾਸ ਪਰੇਸ਼ਾਨ ਬੈਠੀ ਦੇਖਿਆ।
ਤੇ ਕਹਿੰਦੇ ਚਿੜੀ ਉੱਡ ਕੇ ਚੌਂਕੇ ਦੀ ਕੰਧ ਤੇ ਬੈਠ ਗਈ। ਉਸ ਵਕਤ ਉਹ ਔਰਤ ਆਪਣੇ ਆਪ ਦੇ ਨਾਲ ਗੱਲਾਂ ਕਰ ਰਹੀ ਸੀ, ਕਹਿ ਰਹੀ ਸੀ ਕਿ ਰੱਬਾ, ਕਿਤੇ ਸਾਨੂੰ ਵੀ ਕੋਈ ਧੀ ਪੁੱਤ ਦੇ ਦੇ, ਇੰਨਾ ਰਿਜ਼ਕ ਦਿੱਤਾ ਏ, ਇਹਨੂੰ ਸਾਂਭਣ ਵਾਲਾ ਦੇ ਦੇ। ਕਹਿੰਦੇ ਚਿੜੀ ਨੇ ਜਦੋਂ ਉਹ ਔਰਤ ਦੀਆਂ ਗੱਲਾਂ ਸੁਣੀਆਂ ਤੇ ਚਿੜੀ ਔਰਤ ਦਾ ਦੁੱਖ ਸਮਝ ਗਈ ਕਿ ਇਹ ਕਿਉਂ ਦੁਖੀ ਰਹਿੰਦੀ ਆ, ਕਿਉਂ ਪਰੇਸ਼ਾਨ ਰਹਿੰਦੀ ਆ। ਕਹਿੰਦੇ ਉਹ ਔਰਤ ਦੀਆਂ ਗੱਲਾਂ ਸੁਣ ਕੇ ਚਿੜੀ ਨੂੰ ਉਹਦੇ ਤੇ ਬੜਾ ਤਰਸ ਆਇਆ ਤੇ ਉਹ ਚਿੜੀ ਉਹਦਾ ਦੁੱਖ ਵੰਡਾਉਣਾ ਚਾਹੁੰਦੀ ਸੀ, ਇਸ ਕਰਕੇ ਆਪਣੀ ਭਾਸ਼ਾ ਦੇ ਵਿੱਚ ਚੀਂ ਚੀਂ ਕਰਨ ਲੱਗੀ। ਪਰ ਹੁਣ ਔਰਤ ਨੂੰ ਨਹੀਂ ਸੀ ਪਤਾ ਕਿ ਇਹ ਚਿੜੀ ਕੀ ਕਹਿ ਰਹੀ ਆ। ਔਰਤ ਨੂੰ ਲੱਗਾ ਵੀ ਸ਼ਾਇਦ ਇਹ ਚਿੜੀ ਭੁੱਖੀ ਜਾਂ ਪਿਆਸੀ ਹੋਵੇ, ਇਸ ਕਰਕੇ ਰੌਲਾ ਪਾ ਰਹੀ ਆ, ਮੇਰੇ ਤੋਂ ਕੁਝ ਖਾਣ ਨੂੰ ਮੰਗ ਰਹੀ ਆ, ਇਸੇ ਕਰਕੇ ਮੇਰੇ ਆਲੇ ਦੁਆਲੇ ਉੱਡ ਰਹੀ ਆ। ਕਹਿੰਦੇ ਉਹਨੇ ਇੱਕ ਰੋਟੀ ਦੀ ਬੁਰਕੀ ਭੋਰ ਕੇ ਚੌਂਕੇ ਦੀ ਕੰਧ ਤੇ ਰੱਖ ਦਿੱਤੀ ਅਤੇ ਨਾਲ ਹੀ ਕੌਲੀ ਦੇ ਵਿੱਚ ਪਾ ਕੇ ਪਾਣੀ ਰੱਖ ਦਿੱਤਾ। ਕਹਿੰਦੇ ਚਿੜੀ ਨੇ ਪਹਿਲਾਂ ਪਾਣੀ ਪੀਤਾ ਤੇ ਫਿਰ ਕੁਝ ਚੋਗਾ ਚੁਗਿਆ, ਕੁਝ ਚੋਗਾ ਆਪਣੇ ਬੱਚਿਆਂ ਦੇ ਲਈ ਆਪਣੇ ਆਲਣੇ ਚ ਲੈ ਗਈ। ਕਹਿੰਦੇ ਚਿੜੀ ਨੇ ਉਸ ਦਿਨ ਔਰਤ ਨੂੰ ਬੜੀਆਂ ਦੁਆਵਾਂ ਅਸੀਸਾਂ ਦਿੱਤੀਆਂ। ਕਹਿੰਦੇ ਉਸ ਦਿਨ ਤੋਂ ਬਾਅਦ ਚਿੜੀ ਹਰ ਰੋਜ਼ ਜਦੋਂ ਹੀ ਔਰਤ ਨੂੰ ਚੌਂਕੇ ਦੇ ਵਿੱਚ ਬੈਠਿਆਂ ਦੇਖਦੀ ਤਾਂ ਚੌਂਕੇ ਦੀ ਕੰਧ ਤੇ ਜਾ ਕੇ ਬੈਠ ਜਾਂਦੀ ਤੇ ਉਹ ਔਰਤ ਵੀ ਆਪਣੇ ਪਤੀ ਤੋਂ ਚੋਰੀ ਚੋਰੀ ਚਿੜੀ ਨੂੰ ਕੁਝ ਨਾ ਕੁਝ ਖਾਣ ਪੀਣ ਨੂੰ ਦਿੰਦੀ ਜਾਂ ਪਾਣੀ ਦੀ ਕੌਲੀ ਰੱਖ ਦਿੰਦੀ। ਕਹਿੰਦੇ ਚਿੜੀ ਹਰ ਰੋਜ਼ ਇਹਨਾਂ ਦੇ ਘਰ ਦੇ ਵਿੱਚੋਂ ਦਾਣਾ ਪਾਣੀ ਛਕ ਕੇ ਇਹਨਾਂ ਦੇ ਲਈ ਬੜੀਆਂ ਦੁਆਵਾਂ ਮੰਗਦੀ, ਇਹਨਾਂ ਨੂੰ ਬੜੀਆਂ ਅਸੀਸਾਂ ਦਿੰਦੀ, ਰੱਬ ਦੇ ਅੱਗੇ ਅਰਦਾਸ ਕਰਦੀ, ਫਰਿਆਦ ਕਰਦੀ ਕਿ ਰੱਬਾ, ਇਹਨਾਂ ਦੀ ਖਾਲੀ ਝੋਲੀ ਭਰ ਦੇ, ਤੇਰੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਤੂੰ ਇਹਨਾਂ ਨੂੰ ਵੀ ਔਲਾਦ ਦਾ ਸੁੱਖ ਦੇ ਦੇ। ਕਹਿੰਦੇ ਇੱਕ ਦਿਨ ਚਿੜੀ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੱਬ ਦੇ ਅੱਗੇ ਇੰਨੀਆਂ ਅਰਦਾਸਾਂ ਕੀਤੀਆਂ ਕਿ ਰੱਬ ਨੂੰ ਇਹਦੇ ਸਾਹਮਣੇ ਆਉਣਾ ਪਿਆ। ਰੱਬ ਨੇ ਆ ਕੇ ਚਿੜੀ ਨੂੰ ਕਿਹਾ ਕਿ ਚਿੜੀਏ, ਜਿਹਦੇ ਲਈ ਤੂੰ ਰੋਜ਼ ਅਰਦਾਸਾਂ ਬੇਨਤੀ ਕਰਦੀ ਆ, ਇਹਨਾਂ ਦੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਆ। ਇਸ ਜਨਮ ਦੀ ਛੱਡ, ਇਹਨਾਂ ਦੇ ਤਾਂ ਸੱਤ ਜਨਮਾਂ ਤੱਕ ਔਲਾਦ ਦਾ ਸੁੱਖ ਨਹੀਂ ਆ। ਕਹਿੰਦੇ ਚਿੜੀ ਨੇ ਕਿਹਾ, ਰੱਬਾ, ਤੂੰ ਹੀ ਲਿਖਣਾ ਸੀ ਇਹਨਾਂ ਦੇ ਕਰਮਾਂ ਦੇ ਵਿੱਚ, ਜੇ ਪਹਿਲਾਂ ਨਹੀਂ ਲਿਖਿਆ ਹੁਣ ਲਿਖ ਦੋ। ਰੱਬ ਨੇ ਕਿਹਾ, ਇੰਜ ਕਿਵੇਂ ਲਿਖ ਦਵਾਂ? ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕਰਮ ਸਵਾਰਨ ਦੇ ਲਈ ਕੋਈ ਨੇਕ ਕੰਮ ਨਹੀਂ ਕੀਤਾ। ਨਾ ਇਹਨਾਂ ਨੇ ਕਦੇ ਰੱਬ ਦਾ ਨਾਮ ਜਪਿਆ, ਨਾ ਕਦੇ ਕਿਸੇ ਗਰੀਬ ਦੀ ਮਦਦ ਕੀਤੀ, ਨਾ ਹੀ ਕਿਸੇ ਸਾਧੂ ਸੰਤ ਦੀ ਸੇਵਾ ਕੀਤੀ। ਮਤਲਬ ਇਹਨਾਂ ਨੇ ਕੋਈ ਪੁੰਨ ਨਹੀਂ ਕਮਾਇਆ। ਮੈਂ ਇਹਨਾਂ ਨੂੰ ਇੰਨਾ ਰਿਜ਼ਕ ਦਿੱਤਾ, ਇੰਨੀ ਧਨ ਦੌਲਤ ਦਿੱਤੀ, ਪਰ ਇਹਨਾਂ ਨੇ ਉਹ ਧਨ ਦੌਲਤ ਨੂੰ ਵੀ ਚੰਗੇ ਪਾਸੇ ਨਹੀਂ ਲਾਇਆ। ਭਾਵ ਕਿ ਇਹਨਾਂ ਨੇ ਨਾ ਕਦੇ ਤਨ ਕਰਕੇ ਸੇਵਾ ਕੀਤੀ, ਨਾ ਮਨ ਕਰਕੇ ਤੇ ਨਾ ਹੀ ਆਪਣੇ ਧਨ ਨਾਲ। ਸੋ ਮੈਂ ਇਹਨਾਂ ਦੇ ਉੱਤੇ ਬਖਸ਼ਿਸ਼ ਕਿਸ ਆਧਾਰ ਤੇ ਕਰ ਦਵਾਂ? ਕਹਿੰਦੇ ਚਿੜੀ ਨੇ ਫਿਰ ਰੱਬ ਨੂੰ ਵਾਸਤਾ ਪਾਇਆ ਕਿ ਰੱਬ ਜੀ, ਕਈ ਦਿਨਾਂ ਤੋਂ ਮੈਂ ਇਹਨਾਂ ਦੇ ਘਰ ਦਾ ਅੰਨ ਪਾਣੀ ਖਾ ਰਹੀ ਹਾਂ, ਇਸੇ ਪੁੰਨ ਕਰਕੇ ਹੀ ਇਹਨਾਂ ਤੇ ਤਰਸ ਕਰ ਦੋ, ਇਹਨਾਂ ਦੀ ਝੋਲੀ ਭਰ ਦੋ। ਕਹਿੰਦੇ ਚਿੜੀ ਨੇ ਇੰਨੀਆਂ ਮਿੰਨਤਾਂ ਕੀਤੀਆਂ ਕਿ ਰੱਬ ਨੂੰ ਮੰਨਣੀ ਪਈ। ਰੱਬ ਨੇ ਉਹਨਾਂ ਦੇ ਘਰ ਇੱਕ ਸੋਹਣੀ ਔਲਾਦ ਦੀ ਬਖਸ਼ਿਸ਼ ਕੀਤੀ। ਕਹਿੰਦੇ ਔਲਾਦ ਦੀ ਪ੍ਰਾਪਤੀ ਤੋਂ ਬਾਅਦ ਪਤੀ ਪਤਨੀ ਬੜੇ ਖੁਸ਼ ਰਹਿਣ ਲੱਗੇ ਤੇ ਇੱਧਰ ਚਿੜੀ ਉਹਨਾਂ ਨਾਲੋਂ ਵੀ ਜ਼ਿਆਦਾ ਖੁਸ਼, ਕਿਉਂਕਿ ਚਿੜੀ ਨੂੰ ਲੱਗਦਾ ਸੀ ਕਿ ਹੁਣ ਤਾਂ ਛੋਟਾ ਬੱਚਾ ਘਰ ਦੇ ਵਿੱਚ ਆ ਗਿਆ ਏ, ਛੋਟਾ ਬੱਚਾ ਅੱਧਾ ਖਾਇਆ ਕਰੇਗਾ, ਅੱਧਾ ਭੁੰਜੇ ਜ਼ਮੀਨ ਤੇ ਸੁੱਟਿਆ ਕਰੇਗਾ, ਇੱਥੋਂ ਹੀ ਮੈਂ ਚੋਗਾ ਚੁਗ ਲਿਆ ਕਰਾਂਗੀ, ਇੱਥੋਂ ਹੀ ਮੇਰੇ ਬੱਚੇ ਪਲ ਜਾਣਗੇ। ਪਰ ਕਹਿੰਦੇ ਹੋਇਆ ਇਸ ਤੋਂ ਬਿਲਕੁਲ ਉਲਟ। ਜਦੋਂ ਦਾ ਇਹਨਾਂ ਦੇ ਘਰ ਦੇ ਵਿੱਚ ਬੱਚੇ ਨੇ ਜਨਮ ਲਿਆ, ਉਹ ਔਰਤ ਵੀ ਆਪਣੇ ਬੱਚੇ ਦੇ ਵਿੱਚ ਇੰਨਾ ਰੁੱਝ ਗਈ ਕਿ ਉਹਨੇ ਚਿੜੀ ਨੂੰ ਦਾਣਾ ਪਾਣੀ ਪਾਉਣਾ ਹੀ ਛੱਡ ਦਿੱਤਾ। ਕਹਿੰਦੇ ਚਿੜੀ ਬਾਹਰੋਂ ਚੋਗਾ ਚੁਗ ਕੇ ਆਪਣਾ ਪੇਟ ਭਰਨ ਲੱਗੀ। ਚਿੜੀ ਦੇ ਬੱਚੇ ਵੀ ਹੁਣ ਵੱਡੇ ਹੋ ਗਏ ਸਨ, ਉਹ ਵੀ ਬਾਹਰੋਂ ਹੀ ਚੋਗਾ ਚੁਗ ਕੇ ਆਪਣਾ ਪੇਟ ਭਰ ਲੈਂਦੇ। ਪਰ ਇੱਧਰ ਇਹ ਅਮੀਰ ਪਤੀ ਪਤਨੀ ਦਾ ਬੱਚਾ ਬਿਮਾਰ ਰਹਿਣ ਲੱਗ ਗਿਆ। ਜਦੋਂ ਇਸ ਗੱਲ ਦਾ ਚਿੜੀ ਨੂੰ ਪਤਾ ਲੱਗਾ ਤਾਂ ਚਿੜੀ ਇਹ ਗੱਲ ਸਮਝ ਗਈ ਕਿ ਇਹ ਬੱਚਾ ਤਾਂ ਇਹਨਾਂ ਨੂੰ ਇਹਨਾਂ ਦੇ ਪੁੰਨ ਕਰਕੇ ਮਿਲਿਆ ਸੀ, ਪਰ ਹੁਣ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਪੁੰਨ ਰਿਹਾ ਹੀ ਨਹੀਂ ਆ। ਸਿਰਫ ਮੈਨੂੰ ਹੀ ਤਾਂ ਦਾਣਾ ਪਾਣੀ ਆਪਣੇ ਘਰ ਦਾ ਕਮਾਉਂਦੇ ਸਨ, ਹੋਰ ਤਾਂ ਇਹਨਾਂ ਨੇ ਕਦੇ ਕੋਈ ਦਾਨ ਪੁੰਨ ਨਹੀਂ ਕੀਤਾ, ਕਿਤੇ ਕੋਈ ਅਣਹੋਣੀ ਨਾ ਹੋ ਜਾਵੇ। ਕਹਿੰਦੇ ਚਿੜੀ ਨੇ ਫਿਰ ਰੱਬ ਦੇ ਅੱਗੇ ਅਰਦਾਸਾਂ ਕੀਤੀਆਂ ਕਿ ਰੱਬਾ, ਮੇਰੀ ਭਾਸ਼ਾ ਇਹ ਨਹੀਂ ਸਮਝਦੇ, ਤੂੰ ਹੀ ਇਹਨਾਂ ਤੇ ਤਰਸ ਕਰ, ਕੋਈ ਰੱਬੀ ਰੂਹ ਭੇਜ ਕੇ ਇਹਨਾਂ ਨੂੰ ਮੱਤ ਦੇ, ਇਹਨਾਂ ਨੂੰ ਗਿਆਨ ਦੇ। ਕਹਿੰਦੇ ਰੱਬ ਨੂੰ ਫਿਰ ਚਿੜੀ ਦੀਆਂ ਅਰਦਾਸਾਂ ਦੇ ਅੱਗੇ ਝੁਕਣਾ ਪਿਆ ਤੇ ਰੱਬ ਨੇ ਇੱਕ ਫਰਿਸ਼ਤਾ ਇਹਨਾਂ ਦੇ ਘਰ ਭੇਜਿਆ, ਜਿਹਨੇ ਇਸ ਅਮੀਰ ਆਦਮੀ ਨੂੰ ਅਤੇ ਉਸਦੀ ਪਤਨੀ ਨੂੰ ਸਮਝਾਇਆ ਕਿ ਤੁਹਾਨੂੰ ਇਹ ਔਲਾਦ ਤੁਹਾਡੇ ਇੱਕ ਪੁੰਨ ਕਰਕੇ ਮਿਲੀ ਆ, ਜੋ ਤੁਸੀਂ ਆਪਣੇ ਘਰ ਦਾ ਦਾਣਾ ਪਾਣੀ ਇੱਕ ਚਿੜੀ ਨੂੰ ਪਾਉਂਦੇ ਰਹੇ ਹੋ, ਤੇ ਜਦੋਂ ਦੇ ਤੁਹਾਡੇ ਘਰ ਔਲਾਦ ਹੋਈ ਤੁਸੀਂ ਪੁੰਨ ਕਮਾਉਣਾ ਬੰਦ ਕਰ ਦਿੱਤਾ। ਉਹ ਫਰਿਸ਼ਤੇ ਨੇ ਇਹਨਾਂ ਨੂੰ ਦਾਨ ਪੁੰਨ ਦੀ ਮਹੱਤਤਾ ਦੱਸੀ। ਕਹਿੰਦੇ ਉਸ ਦਿਨ ਤੋਂ ਬਾਅਦ ਉਹ ਅਮੀਰ ਆਦਮੀ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਅਤੇ ਉਹ ਦਸਵੰਧ ਨੂੰ ਲੋੜਵੰਦ ਗਰੀਬਾਂ ਦੀ ਮਦਦ ਦੇ ਵਿੱਚ ਲਾ ਦਿੰਦਾ, ਕੁਝ ਹਿੱਸਾ ਪਸ਼ੂ ਪੰਛੀ ਪਰਿੰਦਿਆਂ ਦੀ ਸਾਂਭ ਸੰਭਾਲ ਦੇ ਵਿੱਚ ਲਾਉਂਦਾ, ਉਹਨਾਂ ਨੂੰ ਚੋਗਾ ਪਾਉਂਦਾ। ਸੰਤ ਜੀ ਨੇ ਇਹ ਕਹਾਣੀ ਸੁਣਾ ਕੇ ਸਮਝਾਇਆ ਕਿ ਭਾਈ ਇਹ ਪੰਛੀ ਪਰਿੰਦੇ, ਇਹ ਬੇਜ਼ੁਬਾਨੇ ਜਿਸ ਘਰ ਦਾ ਵੀ ਖਾਂਦੇ ਆ ਨਾ, ਉਹਨਾਂ ਦੇ ਲਈ ਬਹੁਤ ਦੁਆਵਾਂ ਮੰਗਦੇ ਆ, ਉਹਨਾਂ ਨੂੰ ਬਹੁਤ ਅਸੀਸਾਂ ਦਿੰਦੇ ਆ, ਪਰਮਾਤਮਾ ਦੇ ਅੱਗੇ ਫਰਿਆਦ ਕਰਦੇ ਆ ਕਿ ਪਰਮਾਤਮਾ, ਇਸ ਘਰ ਦੇ ਜੀਆਂ ਨੇ ਸਾਡਾ ਢਿੱਡ ਭਰਿਆ ਏ, ਤੁਸੀਂ ਇਹਨਾਂ ਦੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਨੀ। ਉਸ ਘਰ ਦੀ ਸੁੱਖ ਸ਼ਾਂਤੀ, ਉਸ ਘਰ ਦੀ ਬਰਕਤ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਆ ਤੇ ਇਹ ਪੰਛੀ ਪਰਿੰਦਿਆਂ ਦੀਆਂ ਦੁਆਵਾਂ ਅਸੀਸਾਂ ਕਦੇ ਖਾਲੀ ਨਹੀਂ ਜਾਂਦੀਆਂ। ਦੂਸਰੀ ਗੱਲ ਸੰਤ ਜੀ ਨੇ ਸਮਝਾਈ ਕਿ ਜਦੋਂ ਕੋਈ ਵੀ ਮਨੁੱਖ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਮਦਦ ਕਰਦਾ ਹੈ, ਕੋਈ ਭਲਾ ਕਰਦਾ ਏ, ਤਾਂ ਪਰਮਾਤਮਾ ਦੇ ਮਨ ਨੂੰ ਉਹ ਬਹੁਤ ਭਾਉਂਦਾ ਏ, ਬੜਾ ਚੰਗਾ ਲੱਗਦਾ ਏ, ਕਿਉਂਕਿ ਪਰਮਾਤਮਾ ਕਹਿੰਦਾ ਹੈ ਕਿ ਇਹ ਮੇਰੀ ਖਲਕਤ ਦਾ ਧਿਆਨ ਰੱਖਦਾ ਹੈ, ਮੇਰੀ ਜੀਆ ਜੰਤ ਦਾ ਧਿਆਨ ਰੱਖਦਾ ਹੈ। ਸੋ ਇਸ ਕਰਕੇ ਪਰਮਾਤਮਾ ਜੀ ਉਹਦੇ ਤੇ ਹੋਰ ਵੀ ਜ਼ਿਆਦਾ ਮਿਹਰਬਾਨ ਹੁੰਦੇ ਆ। ਇਹ ਕਹਿ ਕੇ ਸੰਤ ਜੀ ਨੇ ਸਮਝਾਇਆ ਕਿ ਭਾਈ ਆਪਣੇ ਜੀਵਨ ਦੇ ਵਿੱਚ ਨੇਕ ਕੰਮ ਕਰਨੇ ਚਾਹੀਦੇ ਆ। ਜੇ ਪਰਮਾਤਮਾ ਨੇ ਇੰਨੇ ਕੁ ਯੋਗ ਬਣਾਇਆ ਹੈ ਕਿ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ, ਤਾਂ ਲੋੜਵੰਦ ਗਰੀਬ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਇਹ ਬੇਜ਼ੁਬਾਨਿਆਂ ਦੀ ਮਦਦ ਕਰਨੀ ਚਾਹੀਦੀ ਆ, ਭਾਵੇਂ ਕਿ ਇਹ ਕਿਸੇ ਦੀ ਮਦਦ ਦੇ ਮੁਹਤਾਜ ਨਹੀਂ ਆ। ਪਰਮਾਤਮਾ ਨੇ ਇਹਨਾਂ ਦਾ ਦਾਣਾ ਪਾਣੀ ਲਿਖ ਕੇ ਭੇਜਿਆ, ਪਰ ਜੇ ਕਿਤੇ ਸਾਨੂੰ ਮੌਕਾ ਮਿਲ ਜਾਵੇ ਇਹਨਾਂ ਦੀ ਸੇਵਾ ਕਰਨ ਦਾ, ਇਹਨਾਂ ਨੂੰ ਕੁਝ ਖਵਾਉਣ ਪਿਆਉਣ ਦਾ, ਤਾਂ ਉਹ ਸਾਡਾ ਬਹੁਤ ਵੱਡਾ ਪੁੰਨ ਬਣ ਜਾਂਦਾ ਹੈ। ਸੋ ਇਸ ਕਰਕੇ ਪੰਛੀ, ਪਰਿੰਦੇ, ਜਾਨਵਰਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਜਿਵੇਂ ਹੁਣ ਗਰਮੀਆਂ ਦੇ ਦਿਨ ਆ, ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਘਰ ਦੀ ਛੱਤ ਦੇ ਉੱਤੇ ਪਾਣੀ ਦਾ ਭਾਂਡਾ ਭਰ ਕੇ ਰੱਖ ਦੇਣਾ, ਕੁਝ ਦਾਣਾ ਪਾ ਦੇਣਾ, ਇਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਪੈਸਾ ਨਹੀਂ ਲੱਗਦਾ, ਬਸ ਇੱਕ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ। ਯਾਦ ਦੇ ਨਾਲ ਇਹ ਕੰਮ ਕਰਨਾ ਪਵੇਗਾ ਤੇ ਇਹ ਕੀਤੇ ਹੋਏ ਨੇਕ ਕੰਮ ਦੇ ਬਦਲੇ ਪਤਾ ਨਹੀਂ ਪਰਮਾਤਮਾ ਨੇ ਕਿੰਨੀ ਕਿਰਪਾ ਕਰ ਦੇਣੀ ਆ। ਸੋ ਉਸ ਤੋਂ ਬਾਅਦ ਸੰਤ ਜੀ ਨੇ ਦੂਸਰੇ ਕੰਮ ਦੀ ਮਹੱਤਤਾ ਸਮਝਾਈ ਕਿ ਜੋ ਮਨੁੱਖ ਹਰ ਰੋਜ਼ ਪਰਮਪਿਤਾ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਪਿਤਾ ਪਰਮਾਤਮਾ ਜੀ ਉਹਦੇ ਘਰ ਦੇ ਵਿੱਚ ਇਹ ਤਿੰਨ ਚੀਜ਼ਾਂ ਦੀ ਕਮੀ ਕਦੇ ਨਹੀਂ ਆਉਣ ਦਿੰਦੇ। ਪਹਿਲਾ ਰਿਜ਼ਕ, ਦੂਜਾ ਮਾਣ ਸਨਮਾਨ ਤੇ ਤੀਜਾ ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ। ਉਹਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਦਿੰਦੇ ਆ। ਪਰਮਪਿਤਾ ਪਰਮਾਤਮਾ ਨਾਮ ਜਪਣ ਵਾਲੇ ਨੂੰ ਕਦੇ ਇਕੱਲਾ ਨਹੀਂ ਛੱਡਦੇ, ਹਰ ਵੇਲੇ ਉਹਦੇ ਅੰਗ ਸੰਗ ਰਹਿੰਦੇ ਆ। ਸੋ ਸੰਤ ਜੀ ਨੇ ਸਮਝਾਇਆ ਕਿ ਭਾਈ ਹਰ ਰੋਜ਼ ਨਾਮ ਜਪਣਾ ਹੈ ਅਤੇ ਜੋ ਵੀ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਕਰਦੇ ਹੋ ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ, ਕਿਉਂਕਿ ਜੋ ਮਨੁੱਖ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਆ, ਉਹ ਦਸਵੰਧ ਨੂੰ ਲੋੜਵੰਦਾਂ ਦੀ ਮਦਦ ਦੇ ਵਿੱਚ ਲਾਉਂਦੇ ਆ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਮਦਦ ਕਰਦੇ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਬਦਲੇ ਬਹੁਤ ਕੁਝ ਦਿੰਦੇ ਆ। ਕਿਉਂਕਿ ਆਪਾਂ ਆਪਣੇ ਇਹਨਾਂ ਦੋਵਾਂ ਹੱਥਾਂ ਦੇ ਨਾਲ ਜੋ ਵੀ ਸੇਵਾ ਕਰਦੇ ਆ, ਜੋ ਵੀ ਦਾਨ ਪੁੰਨ ਕਰਦੇ ਆ, ਉਹ ਕਈ ਹੱਥਾਂ ਦੇ ਰਾਹੀਂ ਸਾਡੇ ਕੋਲ ਵਾਪਸ ਆਉਂਦਾ ਹੈ। ਕਹਿੰਦੇ ਜਦੋਂ ਸੰਤ ਜੀ ਇਹ ਗੱਲਾਂ ਸਮਝਾ ਰਹੇ ਸਨ ਤਾਂ ਉਸ ਨਗਰ ਦਾ ਬਾਦਸ਼ਾਹ, ਜੋ ਕਿ ਸੰਤ ਜੀ ਦੀ ਕਥਾ ਸੁਣ ਰਿਹਾ ਸੀ, ਉਹਨੇ ਉੱਠ ਕੇ ਸੰਤ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਅਤੇ ਕਿਹਾ, ਸੰਤ ਜੀ ਤੁਸੀਂ ਸੱਚ ਕਹਿ ਰਹੇ ਹੋ, ਇਹ ਗੱਲਾਂ ਬਿਲਕੁਲ ਸੱਚੀਆਂ ਨੇ ਅਤੇ ਇਹ ਸਾਰੀਆਂ ਹੀ ਗੱਲਾਂ ਮੇਰੇ ਜੀਵਨ ਤੇ ਢੁਕਦੀਆਂ ਨੇ। ਮੇਰੇ ਬਚਪਨ ਦੇ ਵਿੱਚ ਮੇਰੇ ਘਰ ਦੇ ਵਿੱਚ ਇੱਕ ਤੁਹਾਡੇ ਵਰਗੇ ਸੰਤ ਫਕੀਰ ਜੀ ਆਏ ਸਨ, ਕੋਈ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਆਈ ਸੀ, ਮੈਂ ਉਹਨਾਂ ਦੀ ਸੇਵਾ ਕੀਤੀ ਤੇ ਉਹ ਰੂਹ ਨੇ ਮੈਨੂੰ ਬਹੁਤ ਆਸ਼ੀਰਵਾਦ ਦਿੱਤਾ ਅਤੇ ਨਾਲ ਹੀ ਉਹਨਾਂ ਨੇ ਮੈਨੂੰ ਇਹ ਪੰਜ ਗੱਲਾਂ ਸਮਝਾਈਆਂ ਸਨ। ਪਹਿਲੀ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ। ਦੂਸਰਾ, ਹਰ ਵਕਤ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ, ਜੋ ਮਿਲ ਗਿਆ ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ, ਕਦੇ ਵੀ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ।
ਤੀਸਰੀ ਗੱਲ, ਹੱਕ ਸੱਚ ਦੀ ਕਿਰਤ ਕਮਾਈ ਕਰਨੀ, ਮਿਹਨਤ ਕਰਨੀ। ਅਤੇ ਚੌਥਾ, ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਤੇ ਉਹ ਦਸਵੰਧ ਨੂੰ ਲੋੜਵੰਦਾਂ ਦੀ ਮਦਦ ਦੇ ਵਿੱਚ ਲਾਉਣਾ। ਲੋੜਵੰਦ ਕੋਈ ਵੀ ਹੋ ਸਕਦਾ ਹੈ, ਕੋਈ ਇਨਸਾਨ ਹੋ ਸਕਦਾ ਹੈ, ਕੋਈ ਪੰਛੀ ਪਰਿੰਦਾ ਹੋ ਸਕਦਾ ਹੈ, ਕੋਈ ਪੇੜ ਪੌਦਾ ਹੋ ਸਕਦਾ ਹੈ। ਮਤਲਬ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਖਲਕਤ ਦੇ ਵਿੱਚ ਜੇਕਰ ਕਿਸੇ ਨੂੰ ਵੀ ਸਾਡੀ ਮਦਦ ਦੀ ਲੋੜ ਆ ਅਤੇ ਅਸੀਂ ਉਹਦੀ ਮਦਦ ਕਰਨ ਦੇ ਯੋਗ ਆ। ਉਸ ਤੋਂ ਬਾਅਦ ਪੰਜਵੀਂ ਗੱਲ, ਸਭ ਤੋਂ ਵੱਡੀ ਸਿੱਖਿਆ, ਉਹ ਹੈ ਮਾਂ ਪਿਓ ਦੀ ਸੇਵਾ। ਜਿਹੜੇ ਬੱਚੇ ਨੇ ਮਾਂ ਪਿਓ ਦੀ ਸੇਵਾ ਕਰ ਲਈ, ਉਹਨੂੰ ਮਾਂ ਪਿਓ ਦੀ ਸੇਵਾ ਦੇ ਵਿੱਚ ਹੀ ਸਾਰੇ ਫਲ ਮਿਲ ਜਾਂਦੇ ਆ, ਸਾਰੇ ਤੀਰਥ ਅਸਥਾਨਾਂ ਦੇ ਦਰਸ਼ਨਾਂ ਦੇ ਫਲ ਮਿਲ ਜਾਂਦੇ ਆ। ਮਾਂ ਪਿਓ ਦੀ ਸੇਵਾ ਨੂੰ ਸਭ ਤੋਂ ਉੱਤਮ ਸੇਵਾ ਮੰਨਿਆ ਗਿਆ ਹੈ। ਮਾਂ ਪਿਓ ਦੀ ਸੇਵਾ ਕਰਨ ਵਾਲੇ ਬੱਚਿਆਂ ਦੇ ਉੱਤੇ ਪਰਮਪਿਤਾ ਪਰਮਾਤਮਾ ਜੀ ਹਮੇਸ਼ਾ ਹੀ ਮਿਹਰਬਾਨ ਰਹਿੰਦੇ ਆ। ਮਾਂ ਪਿਓ ਦੀਆਂ ਦੁਆਵਾਂ ਅਸੀਸਾਂ ਕਰਕੇ ਸਾਨੂੰ ਉਹ ਵੀ ਮਿਲ ਜਾਂਦਾ ਜੋ ਸਾਡੇ ਭਾਗਾਂ ਦੇ ਵਿੱਚ ਨਹੀਂ ਲਿਖਿਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇ ਵਿੱਚ ਸੁਣਾਈ ਹੋਈ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਆ। ਸਾਨੂੰ ਅੰਮ੍ਰਿਤ ਵੇਲੇ ਦੇ ਨਾਲ, ਨਾਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਦਾਨ ਪੁੰਨ ਦੀ ਮਹੱਤਤਾ ਦੱਸੀ ਗਈ ਆ ਕਿ ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਦੇ ਆ ਤਾਂ ਇਹ ਨੇਕ ਕੰਮ ਹੀ ਸਾਡੇ ਚੰਗੇ ਕਰਮ ਬਣਦੇ ਆ। ਕਰਮਾਂ ਦੇ ਆਧਾਰ ਤੇ ਹੀ ਸਾਡੀ ਕਿਸਮਤ ਲਿਖੀ ਜਾਂਦੀ ਆ। ਸੋ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤੇ ਜੇਕਰ ਇਹ ਵੀਡੀਓ ਦੀ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸ ਦੇਣਾ। ਅਤੇ ਜੇ ਕਿਸੇ ਦੇ ਵੀ ਮਨ ਨੂੰ ਕੋਈ ਜਰਾ ਜਿੰਨਾ ਵੀ ਠੇਸ ਪਹੁੰਚੀ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਿਹੀ ਵੱਡੀ ਭੈਣ ਸਮਝ ਕੇ ਮਾਫ਼ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।